ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਹਾਲਤ ਇਸ ਸਮੇਂ ਇੰਨੀ ਜ਼ਿਆਦਾ ਖਰਾਬ ਹੈ ਕਿ ਸੈਲਰੀ ਦੇਣ ਦੇ ਲਾਲੇ ਪੜ ਗਏ ਨੇ। ਚੰਡੀਗੜ੍ਹ ਦੀ ਡਿਵੈਲਪਮੈਂਟ ਪੂਰੀ ਤਰ੍ਹਾਂ ਰੁਕ ਗਈ ਹੈ ਔਰ ਦੂਜੇ ਪਾਸੇ ਚੰਡੀਗੜ੍ਹ ਕਾਰਪੋਰੇਸ਼ਨ ਨੇ ਜ਼ਮੀਨ ਵੇਚਣ ਦਾ ਫੈਸਲਾ ਕੀਤਾ ਆਪਣੀ ਮਾਲੀ ਹਾਲਤ ਨੂੰ ਸੁਧਾਰਨ ਲਈ, ਪਰ ਉਸ ਵਿੱਚ ਵੀ ਵਿਵਾਦ ਜਿਹੜਾ ਉਹ ਸ਼ੁਰੂ ਹੋ ਗਿਆ। ਮੇਅਰ ਦੀ ਕੰਪਲੇਂਟ ਕੀਤੀ ਗਈ ਆ ਔਰ ਕਿਹਨਾਂ ਨੇ ਕੀਤੀ ਆ? ਸੀਨੀਅਰ Deputy mayor ਅਤੇ Deputy mayor ਨੇ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਮੇਅਰ ਦੀ ਕੰਪਲੇਂਟ ਕੌਣ ਕਰ ਰਿਹਾ ਹੈ? ਉਸੀ ਕਾਰਪੋਰੇਸ਼ਨ ਦੇ senior deputy mayor, deputy ਅ, ਅ, Deputy mayor ਅਤੇ ਕਾਉਂਸਲਰਸ। ਇਹ ਸਾਡੇ ਨਾਲ ਤਰੁਣਾ ਮਹਿਤਾ ਜੀ ਹੈ, Deputy mayor ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਅ, ਅ, ਤੁਸੀਂ ਮਤਲਬ ਕਿ ਮੈਂ ਦੇਖਣ ਚ ਆ ਰਿਹਾ ਵੀ ਮੇਅਰ ਦੀ ਕੰਪਲੇਂਟ ਕਰ ਰਹੇ ਹੋ, ਤੁਸੀਂ ਵੀ ਡ- ਅ, ਸੰਵਿਧਾਨਿਕ ਪੋਸਟ ਤੇ ਬੈਠੇ ਹੋ, ਸੀਨੀਅਰ Deputy mayor ਵੀ ਸੰਵਿਧਾਨਿਕ ਪੋਸਟ ਤੇ ਬੈਠੇ, ਫਿਰ ਵੀ ਤੁਸੀਂ ਕੰਪਲੇਂਟ ਕਰ ਰਹੇ ਹੋ, ਇਹ ਕੀ ਕਹਾਣੀ ਕੀ ਹੈ?
ਦੇਖੋ, ਸਭ ਤੋਂ ਪਹਿਲਾਂ ਜਿਹੜੀ ਗੱਲ ਸ਼ੁਰੂ ਹੁੰਦੀ ਹੈ, ਜਿਹੜੀ ਲਾਸਟ ਮੀਟਿੰਗ ਹੋਈ ਸੀ, ਛੱਬੀ ਤਰੀਕ ਨੂੰ ਹੋਈ ਸੀ। ਸਾਡਾ ਇਹ ਕੰਪਲੇਨ ਕਰਨ ਦਾ ਮੇ- ਮਤਲਬ ਔਰ ਮਕਸਦ ਹੈ ਕਿ ਜਿਹੜੀ ਉਹ ਮੀਟਿੰਗ ਹੋਈ ਸੀ, ਉਹ ਬਹੁ- ਬਿਲਕੁਲ ਹੀ ਇਲੀਗਲ ਸੀ। ਇਲੀਗਲ ਤਰੀਕੇ ਨਾਲ ਇਹਨਾਂ ਨੇ ਉਹ ਮੀਟਿੰਗ ਨੂੰ ਜਿਹੜੀ ਉਹਦੀ ਸਾਰੀ ਪ੍ਰੋਸੀਡਿੰਗ ਸੀਗੀ ਔਰ ਜਿਹੜੇ ਏਜੰਡੇ ਵਿਪਕਸ਼ ਨੂੰ ਬਾਹਰ ਕਰਕੇ ਵੀ ਥ੍ਰੀ ਦੀ ਆੜ ਵਿੱਚ ਸਾਰੇ ਵਿਪਕਸ਼ ਨੂੰ ਬਾਹਰ ਕਰ ਦਿੱਤਾ ਗਿਆ ਤੇ ਏਜੰਡੇ ਆਪਣੇ ਮਨਮਾਨੇ ਢੰਗ ਨਾਲ ਪਾਸ ਕੀਤੇ ਗਏ। ਇਹਦੇ ਤੇ ਸਾਡਾ ਵਿਰੋਧ ਸੀਗਾ, ਕਿਉਂਕਿ ਇੰਨੀ ਵੱਡੀ ਆਕਸ਼ਨ ਜਿਹੜੀ ਹੈ ਹੋਣ ਜਾ ਰਹੀ ਹੈ ਕਾਰਪੋਰੇਸ਼ਨ ਦੀ, ਸਾਨੂੰ ਇਹਦੇ ਵਿੱਚ ਡਾਊਟ ਸੀਗੇ ਕਿ ਇਹਦੇ ਵਿੱਚ ਸਾਨੂੰ ਸ਼ੱਕ ਸੀਗਾ ਕਿ ਕੋਈ ਨਾ ਕੋਈ ਘੋਟਾਲਾ ਹੈਗਾ ਤੇ ਅਸੀਂ
ਮਤਲਬ ਕਿ ਤੁਹਾਨੂੰ ਇੱਕ ਸਾਜ਼ਿਸ਼ ਦੇ ਤਹਿਤ, ਤੁਸੀਂ ਕਹਿ ਰਹੇ ਹੋ ਵੀ ਇੱਕ ਸਾਜ਼ਿਸ਼ ਦੇ ਤਹਿਤ ਤੁਹਾਨੂੰ ਬਾਹਰ ਕੱਢਿਆ ਗਿਆ?
ਬਿਲਕੁਲ, ਪਲਾਨ ਵਿਦ ਪਲੈਨਿੰਗ ਇਹਨਾਂ ਨੇ ਸਾਨੂੰ ਬਾਹਰ ਕੱਢਿਆ ਹੈ। ਜੇ ਪਲੈਨਿੰਗ ਨਾ ਹੁੰਦੀ, ਅਸੀਂ ਜਿਹੜਾ ਵੀ ਥ੍ਰੀ ਤੇ ਉੱਤੇ- ਅਸੀਂ ਕੋਈ ਉੱਤੇ ਵਿਰੋਧ ਨਹੀਂ ਕੀਤਾ, ਨਾ ਹੀ ਅਸੀਂ ਇਹ ਚਾਹੁੰਦੇ ਸੀ ਕਿ ਸ਼ਹਿਰ ਦੀ ਸੜਕਾਂ ਨਾ ਬਣਨ। ਅਸੀਂ ਵੀ ਹੱਕ 'ਚ ਸੀਗੇ ਕਿ ਸ਼ਹਿਰ ਦੀ ਸੜਕਾਂ ਬਣਨੀਆਂ ਚਾਹੀਦੀਆਂ। ਬਸ ਅਸੀਂ ਉਸ ਏਜੰਡੇ ਨੂੰ ਵਿਦ ਕੰਡੀਸ਼ਨ, ਅਸੀਂ ਚਾਹੁੰਦੇ ਸੀ ਕਿ ਉਹਦੇ ਵਿੱਚ ਇੱਕ ਕੰਡੀਸ਼ਨ ਪਾ ਦਿੱਤੀ ਜਾਏ ਕਿ ਉਹਨੂੰ ਜ- ਕਾਰ ਜਦੋਂ ਵੀ ਐਡਮਿਨਿਸਟ੍ਰੇਸ਼ਨ ਉਹਨੂੰ ਬਣਾਏ, ਵੀ ਥ੍ਰੀ ਬਣਾਉਣ ਤੋਂ ਬਾਅਦ ਕਾਰਪੋਰੇਸ਼ਨ ਨੂੰ ਵਾਪਸ ਆਉਣੀ ਚਾਹੀਦੀ, ਕਿਉਂਕਿ ਕਾਰਪੋਰੇਸ਼ਨ ਦੇ ਜਿਹੜੇ ਐਸੈਟਸ ਹੈਗੇ ਉਹ ਕੱਟਣੇ ਨਹੀਂ ਚਾਹੀਦੇ। ਪਹਿਲਾਂ ਹੀ ਕਾਰਪੋਰੇਸ਼ਨ, ਇੱਕ ਤਰਫ ਤਾਂ ਅਸੀਂ ਮੰਗ ਕਰਦੇ ਹਾਂ ਆਰ ਐਲ ਏ ਸਾਨੂੰ ਮਿਲੇ, ਸਾਨੂੰ ਹੈਲਥ ਸੈਂਟਰ, ਸਾਨੂੰ ਜੋ ਪ੍ਰਾਇਮਰੀ ਹੈਲਥ ਸੈਂਟਰ ਹੈ ਉਹ ਸਾਨੂੰ ਮਿਲਣੇ ਚਾਹੀਦੇ ਹੈ, ਐਜੂਕੇਸ਼ਨ ਮਿਲਣੇ ਡਿਪਾਰਟਮੈਂਟ ਸਾਨੂੰ ਮਿਲਣਾ ਚਾਹੀਦਾ। ਦੂਜੀ ਤਰਫ ਅਸੀਂ ਆਪਣੇ ਐਸੈਟ ਨੂੰ ਦੇਣ ਨੂੰ ਲੱਗ ਤੁਰੇ ਹੋਏ ਹਾਂ। ਤਾਂ ਸਾਡਾ ਇਹੀ ਸੀਗਾ ਕਿ ਸਭ ਅ, ਜਿਹੜਾ ਹੈ ਸਾਡੇ ਐਸੈਟਸ ਨਹੀਂ ਜਾਣੇ ਚਾਹੀਦੇ ਤੇ ਇਹ ਕੰਡੀਸ਼ਨ ਹੋਣੀ ਚਾਹੀਦੀ ਹੈ ਕਿ ਜਦੋਂ ਐਡਮਿਨਿਸਟ੍ਰੇਸ਼ਨ ਸਾਲ ਵਿੱਚ ਜੋ ਵੀ ਬਣਾ ਬਣੂ ਕੇ ਹੈ ਕਾਰਪੋਰੇਸ਼ਨ ਨੂੰ ਕਦੋਂ ਦੇਗਾ, ਇਸ ਦੀ ਅਸੀਂ ਗੱਲ ਕਰ ਰਹੇ ਸੀ। ਦੂਜੀ ਅਸੀਂ ਇਹ ਗੱਲ ਕਰ ਅ, ਆਪਣੀ ਗੱਲ ਰੱਖਣਾ ਚਾਹ ਰਹੇ ਸੀ ਕਿ ਕਿ ਜਿਹੜੇ ਵੀ EMPLOYEE B and R ਦੇ ਹੋਣਗੇ, ਰੋਡ ਵਿੰਗ ਦੇ ਹੋਣਗੇ, ਕਦੇ ਉਹਨਾਂ ਉਹਨੂੰ ਤੇ ਨਹੀਂ ਬੇਰੁਜ਼ਗਾਰ ਕੀਤਾ ਜਾਏਗਾ, ਜਿੱਦਾਂ ਇੱਕ ਹਜ਼ਾਰ ਛਿਆਹਠ EMPLOYEE ਨੂੰ ਪਹਿਲਾਂ ਤੋਂ ਹੀ ਕਰ ਦਿੱਤਾ ਗਿਆ ਹੈ। ਤੇ ਸਾਡਾ ਇਹੀ ਵਿਰੋਧ ਸੀਗਾ ਇਹਨਾਂ ਦਾ। ਮੈਂ ਤੁਹਾਨੂੰ ਦੱਸਦੀ ਹਾਂ ਸਾਫ਼-ਸਾਫ਼, ਇਹ ਕੋਈ ਵੀ ਥ੍ਰੀ ਨਹੀਂ ਸੀਗਾ, ਇਹ ਵਿਦ ਪਲਾਨਿੰਗ ਜਿਹੜਾ ਹੈ ਏਜੰਡਾ ਆਇਆ ਸੀਗਾ ਆਕਸ਼ਨ ਦਾ। ਤੁਸੀਂ ਦੇਖੋ, ਸੱਤ ਪੁਆਇੰਟ ਸੱਤ ਏਕੜ ਨੂੰ ਇਹ ਆਕਸ਼ਨ ਕਰ ਰਹੇ ਹੈ, ਇਹਨਾਂ ਨੇ ਕਿਉਂ ਨਹੀਂ ਦੱਸਿਆ ਕਿ ਟੋਟਲ ਜ਼ਮੀਨ ਕਿੰਨੀ ਹੈਗੀ ਹੈ? ਟੋਟਲ ਇੱਕੀ ਏਕੜ ਲੈਂਡ ਹੈ। ਜੇ ਆਪਾਂ ਸਕੂਲ ਨੂੰ ਕੱਢ ਦਈਏ, ਗ੍ਰੇਵਯਾਰਡ ਨੂੰ ਕੱਢ ਦਈਏ, ਜੇ ਆਪਾਂ ਨਿਰੰਕਾਰੀ ਭਵਨ ਨੂੰ ਕੱਢ ਦਈਏ, ਇੱਕੀ ਏਕੜ, ਅਸੀਂ ਬਾਰ-ਬਾਰ ਕਹਿ ਰਹੇ ਹਾਂ ਇੱਕੀ ਏਕੜ ਜ਼ਮੀਨ ਹੈ। ਇਹ ਪਤਾ ਨਹੀਂ ਕਿਉਂ ਮਿਸਗਾਈਡ ਕਰ ਰਹੇ ਹੈ ਲੋਕਾਂ ਨੂੰ, ਕਿਉਂ ਗੁੰਮਰਾਹ ਕਰ ਰਹੇ ਹੈ, ਕੀ ਫਾਇਦਾ ਪਹੁੰਚਾਉਣਾ ਚਾਹ ਰਹੇ ਹੈ ਕਿਹਨੂੰ? ਬਿਲਡਰ, ਡਿਵੈਲਪਰ ਕੌਣ ਹੈ? ਕੌਣ ਇਹੋ ਜਿਹਾ ਬੰਦਾ ਹੈ ਕਿ ਪਤਾ ਨਹੀਂ ਕੀ ਕੋਈ ਅਦ੍ਰਿਸ਼ਯ ਸ਼ਕਤੀਆਂ ਹੈਗੀਆਂ, ਮਤਲਬ ਇਹ ਕੀ ਚੀਜ਼ ਹੈ, ਸਾਨੂੰ ਨਹੀਂ ਸਮਝ ਆ ਰਿਹਾ।
ਮੈਂ ਤੁਹਾਨੂੰ ਕੀ ਲੱਗਦਾ ਮੈਡਮ, ਕਿਉਂਕਿ ਤੁਸੀਂ ਕਹਿੰਦੇ ਕਹਿ ਰਹੇ ਹੋ ਵੀ ਇੱਕ ਸਾਜ਼ਿਸ਼ ਦੇ ਤਹਿਤ ਤੁਹਾਨੂੰ ਬਾਹਰ ਕੱਢਿਆ ਗਿਆ, ਤੁਹਾਨੂੰ ਪਤਾ ਹੀ ਨਹੀਂ ਚੱਲਿਆ ਵੀ ਹਾਂ ਯਾਰ ਸੱਤ ਪੁਆਇੰਟ ਸੱਤ ਜਿਹੜੀ ਜ਼ਮੀਨ ਇਹ ਵੇਚਣ ਜਾ ਰਿਹਾ, ਇਹਨਾਂ ਦਾ ਕਹਿਣਾ ਵੀ ਮਾਲੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਅਸੀਂ ਇਹ ਜਿਹੜੀ ਕਾਰਪੋਰੇਸ਼ਨ ਦੀ ਜ਼ਮੀਨ ਹੈ ਇਹਨੂੰ ਵੇਚ ਕੇ ਮਾਲੀ ਹਾਲਤ ਸੁਧਾਰ ਲਾਂਗੇ। ਤੁਹਾਨੂੰ ਇਸ 'ਚ ਸਾਜ਼ਿਸ਼ 'ਚ ਕਿਹੜੇ ਕਿਹੜੇ ਬੰਦੇ ਇਨਵੋਲਵ ਲੱਗਦੇ ਨੇ?
ਦੇਖੋ, ਇਹ ਕਹਿ ਤੁਸੀਂ ਗੱਲ ਕਹੀ ਕਿ ਇਹ ਚਾਹੁੰਦੇ ਆ ਕਿ ਕਾਰਪੋਰੇਸ਼ਨ ਦੀ ਹਾਲਤ ਆਪਾਂ ਸੁਧਾਰੀਏ, ਤਾਂ ਅਸੀਂ ਵੀ ਤਾਂ ਇਹੀ ਕਹਿ ਰਹੇ ਹਾਂ, ਕਾਰਪੋਰੇਸ਼ਨ ਤੁਸੀਂ ਔਕਸ਼ਨ ਕਰ ਰਹੇ ਹੋ, ਠੀਕ ਹੈ, ਹਾਲਤ ਸੁਧਰਨੀ ਚਾਹੀਦੀ ਹੈ, ਪਰ ਹਾਲਤ ਆਪਾਂ ਇਹ ਤਾਂ ਤਰੀਕਾ ਨਹੀਂ ਹੈ ਤੁਸੀਂ ਸੈਵਨ ਪੁਆਇੰਟ ਸੈਵਨ ਇੱਕੀ ਏਕੜ ਤੁਸੀਂ ਸੈਵਨ ਪੁਆਇੰਟ ਸੈਵਨ ਕਰਕੇ ਦੇ ਦਿਓ ਉਹਨੂੰ, ਇਹ ਕਿਹੜਾ ਫਾਇਦਾ ਹੋਇਆ, ਇਹ ਕਿਹੜਾ ਸੁਧਾਰ ਹੋਇਆ?
ਬਿਲਕੁਲ,
ਇਹ ਤਾਂ
ਮਤਲਬ ਕਿ ਜ਼ਮੀਨ ਇੱਕੀ ਏਕੜ ਹੈ, ਅਸੀਂ ਵੇਚ ਸੱਤ ਪੁਆਇੰਟ ਸੱਤ ਏਕੜ ਰਹੇ ਹਾਂ, ਬਾਕੀ ਜ਼ਮੀਨ ਦਾ ਕੀ ਹਿਸਾਬ ਕਿਤਾਬ ਹੈ?
ਦੇਖੋ, ਸਾਰਾ ਸ਼ਬਦਾਂ ਦਾ ਹੇਰ ਫੇਰ ਹੈ, ਔਰ ਕੁਛ ਨਹੀਂ ਹੈ।
ਜੀ?
ਇੱਕੀ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸੈਵਨ ਪੁਆਇੰਟ ਸੈਵਨ ਏਕੜ ਦੇ ਰਹੇ ਹਾਂ, ਬਾਕੀ ਸਾਰੀ ਕੌਣ ਵਰਤੇਗਾ? ਬਾਕੀ ਸਾਰੀ ਕਿਹਦੇ ਖਾਤੇ ਜਾਏਗੀ? ਸਾਰੀ ਤੁਸੀਂ ਪਾਰਕ ਬਣਾ ਕੇ ਦੋਗੇ, ਇੰਨੀ ਤੁਸੀਂ ਸਾਰੀ ਫੈਸਿਲਿਟੀ ਬਣਾ ਕੇ ਦੋਗੇ, ਹੋਰਟੀਕਲਚਰ ਉਹ ਕਾਰਪੋਰੇਸ਼ਨ ਬਣਾ ਕੇ ਦੇਗੀ, ਆਪਣੇ ਦਸ ਕਰੋੜ ਰੁਪਏ ਲਾ ਕੇ ਕਾਰਪੋਰੇਸ਼ਨ ਬਣਾ ਕੇ ਦੇਗੀ।
ਉਹ ਮੈਂ ਕਾਰਪੋਰੇਸ਼ਨ ਬਣਾ ਕੇ ਦੇਗੀ ਆਪਣੀ ਜੇਬ 'ਚੋਂ ਪੈਸੇ ਲਗਾ ਕੇ, ਜਿਹਦੀ ਮਾਲੀ ਹਾਲਤ ਪਹਿਲਾਂ ਹੀ ਖਰਾਬ ਹੈ।
ਬਿਲਕੁਲ ਬਿਲਕੁਲ ਕਾਰਪੋਰੇਸ਼ਨ ਕਰਕੇ ਦੇਗੀ। ਤੁਹਾਨੂੰ ਇਹ ਵੀ ਦਾਅਵੇ ਨਾਲ ਕਹਿ ਸਕਦੀ ਹਾਂ, ਦਸ ਕਰੋੜ ਜਿਹੜਾ ਇਹ ਕਹਿ ਰਹੇ ਦਸ ਕਰੋੜ ਲੱਗੇਗਾ, ਉਹ ਦਸ ਕਰੋੜ ਤੋਂ ਵੀ ਉੱਪਰ ਇਹ ਚਾਲੀ ਕਰੋੜ ਤੱਕ ਜਿਹੜਾ ਜਾਏਗਾ। ਹੁਣ ਦਸ ਕਰੋੜ ਦਾ ਲਿਆਏ ਆ, ਥੋੜ੍ਹੀ ਦੇਰ ਬਾਅਦ ਕਹੇਂਗੇ ਕਿ ਜੀ ਇਹਦੀ ਕੋਸਟ ਵੱਧ ਗਈ, ਇਹ ਰਿਵਾਈਜ਼ ਹੋ ਗਏ ਰੇਟ, ਇਹ ਹੋ ਗਿਆ, ਅਤੇ ਦਸ ਕਰੋੜ ਵੀ ਨਹੀਂ, ਦਸ ਕਰੋੜ ਤੋਂ ਇਹ ਚਾਲੀ ਕਰੋੜ ਅਮਾਊਂਟ ਜਾਣ ਵਾਲੀ ਹੈ। ਅਤੇ ਅਸੀਂ ਕਾਰਪੋਰੇਸ਼ਨ, ਸਾਡਾ ਸਿਰਫ ਇਹੀ ਕੰਸਰਨ ਹੈ ਕਿ
ਇਸ ਦਾ ਮਤਲਬ ਇਹ ਕਿਸੇ ਨੂੰ ਬੈਨੀਫਿਟ ਦੇਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਇਹਦੇ ਵਿੱਚ ਸਾਫ਼ ਤੌਰ ਅਸੀਂ ਨਹੀਂ ਕਹਿ ਰਹੇ, ਇਹਨਾਂ ਦੀ ਪ੍ਰਪੋਜ਼ਲ ਕਹਿ ਰਹੀ ਹੈ, ਇਹਨਾਂ ਦੀ ਗੱਲਾਂ ਦੱਸ ਰਹੀਆਂ ਕਿ ਸਾਫ਼ ਤੌਰ 'ਚ ਕਿਸੇ ਨੂੰ ਕੋਈ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਹੈ। ਤੁਸੀਂ ਇੰਨਾ ਖਰਚਾ ਕਰਕੇ ਦੇ ਰਹੇ ਹੋ, ਸਾਰੀ ਤਿਆਰੀਆਂ ਉਸ ਬੰਦੇ ਨੂੰ ਕਰਕੇ ਦੇ ਰਹੇ ਹੋ, ਕਿਉਂ ਕਰਕੇ ਦੇ ਰਹੇ ਹੋ? ਔਰ
ਤੇ ਤੁਹਾਨੂੰ ਇਸ 'ਚ ਮੇਅਰ ਮੈਡਮ ਵੀ ਇਸ 'ਚ ਇਨਵੋਲਵ ਲੱਗਦੇ ਆ।
ਦੇਖੋ, ਅਸੀਂ ਵੀ ਦੇਖੋ, ਅਸੀਂ ਤਾਂ ਆਪਾਂ ਸਵਾਲ ਚੱਕ ਰਹੇ ਹਾਂ, ਅਸੀਂ ਇਹ ਕਹਿ ਰਹੇ ਹਾਂ, ਪ੍ਰਸ਼ਾਸਨ ਨੂੰ ਕਹਿ ਰਹੇ ਹਾਂ। ਹੁਣ ਪ੍ਰਸ਼ਾਸਨ ਕੁਛ ਨਹੀਂ, ਉਹ ਮੂੰਹ ਕੋਈ ਬੋਲ ਨਹੀਂ ਰਿਹਾ, ਕੋਈ ਆਫਿਸਰ ਕੋਈ ਇਹਦੇ 'ਤੇ ਕੋਈ ਰਿਪਲਾਈ ਨਹੀਂ ਹੈ। ਹੁਣ ਜਿਹੜੇ ਰਿਪਲਾਈ ਕਰ ਰਹੇ ਉਹ ਸੋਚਣ ਇਸ ਗੱਲ 'ਤੇ ਕਿ ਉਹਨਾਂ ਨੂੰ ਕੀ ਇਤਰਾਜ਼ ਹੈ। ਅਸੀਂ ਤਾਂ ਕਾਰਪੋਰੇਸ਼ਨ ਦੇ ਹਿੱਤ ਦੀ ਗੱਲ ਕਰ ਰਹੇ ਹਾਂ, ਭਾਵੇਂ ਮੇਅਰ ਹੋਵੇ, ਭਾਵੇਂ ਅਸੀਂ ਸੀਨੀਅਰ ਡਿਪਟੀ ਮੇਅਰ ਹੋਵੇ, ਭਾਵੇਂ ਕੋਈ ਕਾਉਂਸਲਰ ਹੋਵੇ, ਸਾਡਾ ਤਾਂ ਇਹੀ ਕੰਸਰਨ ਹੋਣਾ ਚਾਹੀਦਾ, ਸਾਡਾ ਮਤਲਬ ਮਕਸਦ ਹੋਣਾ ਚਾਹੀਦਾ। ਦੋ ਸਾਲ ਹੋ ਗਏ ਆ ਕਾਰਪੋਰੇਸ਼ਨ ਦੇ ਕੋਈ ਡਿਵੈਲਪਮੈਂਟ ਦੇ ਕੰਮ ਨਹੀਂ ਹੋ ਰਹੇ ਦੋ ਢਾਈ ਸਾਲਾਂ ਤੋਂ, ਅਤੇ ਕਾਰਪੋਰੇਸ਼ਨ ਇਹੀ ਕਿਉਂ ਨਹੀਂ ਹੋ ਰਹੇ? ਕਿਉਂਕਿ ਕਾਰਪੋਰੇਸ਼ਨ ਦੀ ਫਾਈਨੈਂਸ਼ੀਅਲ ਹਾਲਤ ਖਰਾਬ ਹੈ। ਜੇ ਅਸੀਂ ਔਕਸ਼ਨ ਕਰਨ ਜਾ ਰਹੇ ਹਾਂ ਤਾਂ ਸਾਡਾ ਤਾਂ ਇਹੀ ਹੋਣਾ ਚਾਹੀਦਾ ਨਾ ਕਿ ਔਕਸ਼ਨ ਵਿੱਚ ਜਿੰਨੀ ਉਹਦੀ ਐਗਜ਼ੈਕਟ ਉਹਦੀ ਵੈਲਿਊ ਪੈਣੀ ਚਾਹੀਦੀ ਹੈ, ਉਹਦਾ ਮੁੱਲ ਪੈਣਾ ਚਾਹੀਦਾ, ਸਾਨੂੰ ਤਾਂ ਓਨਾ ਮਿਲਣਾ ਚਾਹੀਦਾ ਨਾ ਕਾਰਪੋਰੇਸ਼ਨ ਨੂੰ। ਉਹਦਾ ਰਿਜ਼ਰਵ ਪ੍ਰਾਈਸ ਸੈਵਨ ਏਕੜ ਹੈ। ਅਸੀਂ ਦੋ ਪ੍ਰਪੋਜ਼ਲ ਕਿਹਾ ਕਿ ਤੁਸੀਂ ਜਾਂ ਤਾਂ ਉਹਨੂੰ ਪਲੋਟ ਵਾਈਜ਼ ਔਕਸ਼ਨ ਕਰ ਦਿਓ, ਕੰਪੀਟੀਸ਼ਨ ਜ਼ਿਆਦਾ ਹੋਏਗਾ, ਬੰਦੇ ਜ਼ਿਆਦਾ ਆਏਂਗੇ, ਜ਼ਿਆਦਾ ਉਹਦੀ ਔਕਸ਼ਨ ਵਿੱਚ ਜ਼ਿਆਦਾ ਬੰਦੇ ਪਾਰਟੀਸਪੇਟ ਕਰਨਗੇ। ਨੈਚੁਰਲ ਹੈ, ਉਹ ਸੱਤ ਰਿਜ਼ਰਵ ਜਿਹੜਾ ਪ੍ਰਾਈਸ ਹੈ ਉਹਦਾ ਸੱਤ ਸੌ ਕਰੋੜ ਹੈ, ਅੱਠ ਸੌ ਕਰੋੜ ਹੈ, ਉਹ ਪੰਦਰਾਂ ਹਜ਼ਾਰ ਪੰਦਰਾਂ ਸੌ ਕਰੋੜ ਤੱਕ ਜਾਏਗਾ।
ਤੁਸੀਂ ਅਦਰਵਾਈਜ਼ ਤੁਸੀਂ ਪੂਰੀ ਇੱਕੀ ਏਕੜ ਦੀ ਆਕਸ਼ਨ ਕਰ ਦਿਓ, ਉਹਦਾ ਵੀ ਤੁਸੀਂ ਦੇਖੋ, ਅਗਰ ਇਹ ਸੱਤ ਪੁਆਇੰਟ ਸੱਤ ਦਾ ਰਿਜ਼ਰਵ ਪ੍ਰਾਈਸ ਜੇ ਅੱਠ ਸੌ ਕਰੋੜ ਹੈਗਾ ਤੇ ਉਹਦਾ ਰਿਜ਼ਰਵ ਪ੍ਰਾਈਸ ਦੋ ਹਜ਼ਾਰ ਕਰੋੜ ਹੈਗਾ, ਤੇ ਉਹ ਵੀ ਆਕਸ਼ਨ ਕਿੰਨਾ ਜਾਏਗਾ, ਤੁਸੀਂ ਸੋਚੋ ਅੰਦਰ।
ਉਸ ਦਾ ਵੀ ਫਾਇਦਾ ਜੇ। ਮੈਡਮ, ਤੁਸੀਂ ਤੁਸੀਂ ਦੂਜੇ ਪਾਸੇ ਇਹ ਕਹਿ ਰਹੇ ਹੋ ਵੀ ਕੋਈ ਵੀ ਬੰਦਾ ਤੁਹਾਨੂੰ ਜਵਾਬ ਨਹੀਂ ਦੇ ਰਿਹਾ, ਜਦੀ ਤੁਸੀਂ ਤਾਂ ਸ਼ਹਿਰ ਦੇ ਚੁਣਿੰਦੇ ਮਤਲਬ ਕਿ ਨੁਮਾਇੰਦੇ ਹੋ, ਤੁਹਾਨੂੰ deputy mayor, senior deputy mayor ਦੀ ਪੋਸਟ ਤੇ ਬਿਠਾਇਆ ਹੋਇਆ, ਤੁਹਾਡੇ ਨਾਲ ਕਾਉਂਸਲਰ ਆ, ਜਦ ਤੁਹਾਨੂੰ ਹੀ ਨਹੀਂ ਜਵਾਬ ਮਿਲ ਰਿਹਾ ਤਾਂ ਆਮ ਆਦਮੀ ਨੂੰ ਕੀ ਜਵਾਬ ਮਿਲਦਾ ਹੋਣਾ?
ਦੇਖੋ, ਸ਼ਹਿਰ ਦੀ ਜਨਤਾ ਆਪ ਹੀ ਦੇਖ ਰਹੀ ਹੈ, ਸ਼ਹਿਰ ਦੀ ਜਨਤਾ ਇਹਨਾਂ ਦੀ ਅਸਲੀਅਤ ਸ਼ਹਿਰ ਦੀ ਜਨਤਾ ਦੇ ਸਾਹਮਣੇ ਹੈ। ਜੇ ਇਹਦੇ ਵਿੱਚ ਕੋਈ ਘੋਟਾਲਾ ਨਹੀਂ ਸੀ, ਕੋਈ ਘਪਲਾ ਨਹੀਂ ਸੀ, ਕੋਈ ਹੇਰਾਫੇਰੀ ਨਹੀਂ ਸੀ, ਤੇ ਉਹਨੂੰ ਪ੍ਰੋਪਰ ਡਿਸਕਸ਼ਨ ਹੋਣੀ ਚਾਹੀਦੀ ਹਾਊਸ ਵਿੱਚ। ਅੱਜ ਅਸੀਂ ਜਿਹੜਾ ਹੈ ਮੈਮੋਰੈਂਡਮ ਦਿੱਤਾ ਹੈ, ਕਮਿਸ਼ਨਰ ਸਾਹਿਬ ਨੂੰ ਦੇ ਕੇ ਆਏ ਹਾਂ। ਉਹਦੇ ਵਿੱਚ ਅਸੀਂ ਇਹੀ ਕਿਹਾ ਹੈ ਕਿ ਜਿਹੜੀ ਮੀਟਿੰਗ ਸੀ, ਜਿਹੜੇ ਉਸ ਦਿਨ ਏਜੰਡੇ ਆਪੋਜੀਸ਼ਨ ਦੀ ਐਬਸੈਂਸ ਵਿੱਚ ਜਿਹੜੇ ਵੀ ਏਜੰਡੇ ਪਾਸ ਹੋਏ ਹੈ, ਉਹ ਸਾਰੇ ਨਲ ਐਂਡ ਵੋਇਡ ਹੋਣੇ ਚਾਹੀਦੇ ਹੈ।
ਪਾਸ
ਦੁਬਾਰਾ ਤੋਂ ਮੀਟਿੰਗ ਹੋਣੀ ਚਾਹੀਦੀ ਹੈ, ਕਲੀਅਰਿਟੀ ਹੋਣੀ ਚਾਹੀਦੀ ਹੈ। ਸਾਰੇ ਕਾਉਂਸਲਰਸ ਬੋਲ ਰਹੇ ਹੈ। ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਇਹੀ ਬੋਲ ਰਹੇ ਹੈ, ਇਹੀ ਬੰਦੇ ਬੋਲ ਰਹੇ ਹੈ। ਅੱਜ ਜਿੰਨੇ ਵੀ ਆਪੋਜੀਸ਼ਨ ਦੇ ਕਾਉਂਸਲਰਸ ਹੈ, ਤੁਸੀਂ ਦੇਖੋਗੇ ਇਹ ਮੈਮੋਰੈਂਡਮ ਹੈ, ਇਹ ਕਮਿਸ਼ਨਰ ਸਰ ਨੂੰ ਦਿੱਤਾ ਹੈ, ਜਿਹਦੇ ਸਾਰੇ ਕਾਉਂਸਲਰਸ ਦੇ ਸਾਈਨ ਹੈਗੇ, ਸਾਰੇ ਕਾਉਂਸਲਰਸ ਨੇ ਦਿੱਤਾ ਹੈ, ਸਾਰੇ ਕਾਉਂਸਲਰ ਦੀ ਇਹਦੇ ਤੇ ਓਬਜੈਕਸ਼ਨ ਹੈ, ਕਿਉਂਕਿ ਕੋਈ ਵੀ ਉਸ ਟਾਈਮ ਕੋਈ ਵੀ ਪਕਸ਼ ਦਾ ਕਾਉਂਸਲਰ ਮੌਜੂਦ ਨਹੀਂ ਸੀਗਾ ਜਦੋਂ ਇਹਨਾਂ ਨੇ ਇਹ ਏਜੰਡਾ ਪਾਸ ਕੀਤਾ।
ਬਿਲਕੁਲ।
ਔਰ ਇਹਨਾਂ ਦੇ ਆਪ ਦੇ, ਤੁਸੀਂ ਹਾਊਸ ਦੀ ਪ੍ਰੋਸੀਡਿੰਗ ਦੇਖੋ, ਆਪੋਜੀਸ਼ਨ ਇਹਨਾਂ ਦੇ ਆਪ ਦੇ ਕਾਉਂਸਲਰ, ਜੋ ਗੱਲ ਅਸੀਂ ਰੱਖ ਰਹੇ ਹਾਂ ਮੀਡੀਆ ਦੇ ਰਾਹੀਂ, ਜੋ ਗੱਲ ਅਸੀਂ ਚੱਕ ਰਹੇ ਹਾਂ ਕਿ ਇਹਨੂੰ ਪਲੋਟ ਵਾਈਜ਼ ਕਰਨਾ ਚਾਹੀਦਾ ਜਾਂ ਪੂਰੀ ਇੱਕੀ ਦੀ ਇੱਕੀ ਏਕੜ ਦੀ ਲੈਂਡ ਦੀ ਕਰੋ, ਇਹਨਾਂ ਦੇ ਆਪ ਦੇ ਕਾਉਂਸਲਰ, ਜਿਹੜੀ ਰੂਲਿੰਗ ਪਾਰਟੀ ਹੈ, ਉਹਨਾਂ ਦੇ ਆਪ ਦੇ ਕਾਉਂਸਲਰਸ ਨੇ ਇਹ ਗੱਲ ਰੱਖੀ ਹੈ, ਤੇ ਉਹਨਾਂ ਤੇ ਕਿਉਂ ਨਹੀਂ ਸਵਾਲ ਚੱਕ ਰਹੇ?
ਮੈਡਮ, ਅੱਛਾ ਮੈਡਮ, ਮੈਡਮ ਇਸੀ ਮਾਮਲੇ 'ਚ ਤੁਸੀਂ ਸੀਬੀਆਈ ਕੋਲ ਵੀ ਗਏ ਹੋ, ਉਹ ਕੀ ਕਹਾਣੀ ਹੈ?
ਅਸੀਂ ਸੀਬੀਆਈ ਕੋਲ ਅਸੀਂ ਉਹਨਾਂ ਤੋਂ ਉਹਨਾਂ ਨੂੰ ਵੀ ਕੰਪਲੇਂਟ ਦਿੱਤੀ ਹੈ। ਉਹਦੇ ਵਿੱਚ ਅਸੀਂ ਇਹ ਕਿਹਾ, ਕਿਉਂਕਿ ਸਾਨੂੰ ਇਹਦੇ 'ਤੇ ਸ਼ੱਕ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਘੋਟਾਲਾ ਹੈ, ਤਾਂ ਹੀ ਮਨਮਾਨੇ ਢੰਗ ਨਾਲ ਵਿਪਕਸ਼ ਨੂੰ ਬਾਹਰ ਕਰਕੇ ਏਜੰਡਾ ਪਾਸ ਕੀਤਾ ਗਿਆ। ਕੱਲ੍ਹ ਨੂੰ ਕਦੋਂ ਕੋਈ ਵੀ ਜੋ ਵੀ ਚੋਰੀ ਹੁੰਦੀ ਹੈ, ਜੋ ਵੀ ਚੀਜ਼ ਪਕੜੀ ਜਾਂਦੀ ਹੈ, ਜੋ ਵੀ ਇਹਦੇ ਵਿੱਚ ਘੋਟਾਲਾ ਹੈ, ਉਹਦੇ ਨਾ ਤੇ ਅਸੀਂ ਹਿੱਸੇਦਾਰ ਹੋਵਾਂਗੇ, ਨਾ ਹੀ ਉਹਦੇ 'ਤੇ ਸਾਡੇ 'ਤੇ ਕੋਈ ਕੋਈ ਸਵਾਲ ਖੜ੍ਹਾ ਹੈ, ਨਾ ਹੀ ਸਾਨੂੰ ਦੋਸ਼ੀ ਠਹਿਰਾਇਆ ਜਾਏ। ਜੋ ਕੀਤਾ ਇਹਨਾਂ ਨੇ ਆਪਣੀ ਮਨਮਰਜ਼ੀ ਮਨਮਾਨੇ ਢੰਗ ਨਾਲ ਕੀਤਾ ਹੈ। ਵਿਪਕਸ਼ ਇਹਦੇ 'ਤੇ ਕੋਈ ਸਹਿਮਤੀ ਨਹੀਂ ਹੈ।
ਚਲੋ, thank you. ਇਹ ਸੀਗੇ ਮੈਡਮ ਤਰੁਣਾ ਮਹਿਤਾ ਜੀ। ਅਸੀਂ ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਦੇ ਕਾਰਪੋਰੇਸ਼ਨ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਜਿਸ ਕਰਕੇ ਕਾਰਪੋਰੇਸ਼ਨ ਨੇ ਫੈਸਲਾ ਕੀਤਾ ਹੈ ਕਿ ਆਪਣੀ ਜਿਹੜੀ ਸੱਤ ਪੁਆਇੰਟ ਸੱਤ ਏਕੜ ਜ਼ਮੀਨ ਆ ਉਹਨੂੰ ਵੇਚਿਆ ਜਾਵੇ। ਐਕਚੁਅਲ 'ਚ ਇਹ ਜਿਹੜੀ ਜ਼ਮੀਨ ਆ ਇੱਕੀ ਏਕੜ ਹੈਗੀ ਆ, ਔਰ ਇਹਨਾਂ ਦਾ ਕਹਿਣਾ ਵੀ ਇੱਕੀ ਏਕੜ ਕਿਉਂ ਨਹੀਂ ਵੇਚੀ ਜਾ ਰਹੀ, ਸੱਤ ਪੁਆਇੰਟ ਸੱਤ ਏਕੜ ਕਿਉਂ ਹੈ? ਜਦ ਕਿ ਦੂਜੇ ਪਾਸੇ ਮੇਰੇ ਮੈਡਮ ਦਾ ਕਹਿਣਾ ਕਿ ਇੱਕੀ ਏਕੜ ਚੋਂ ਜਿਹੜੀ ਸੱਤ ਪੁਆਇੰਟ ਸੱਤ ਆ ਉਹ ਵੇਚੀ ਜਾਏਗੀ, ਬਾਕੀ ਜਿਹੜੀ ਆ ਉਹ ਕਾਰਪੋਰੇਸ਼ਨ ਡਿਵੈਲਪ ਕਰਕੇ ਦੇਗਾ ਔਰ ਉਸ ਦੇ ਉੱਤੇ ਦਸ ਲੱਖ ਦਸ ਕਰੋੜ ਦਾ ਖਰਚਾ ਆਏਗਾ। ਜਦ ਕਿ ਇਹਨਾਂ ਦਾ ਕਹਿਣਾ ਵੀ ਦਸ ਕਰੋੜ ਦਾ ਖਰਚਾ ਨਹੀਂ, ਉਸ ਦੇ ਉੱਤੇ ਖਰਚਾ ਬਹੁਤ ਜ਼ਿਆਦਾ ਆਏਗਾ ਔਰ ਉਹ ਖਰਚਾ ਕਰਨ ਦੀ ਬਜਾਏ ਇੱਕੀ ਤੇ ਇੱਕੀ ਏਕੜ ਜਿਹੜੀ ਜ਼ਮੀਨ ਆ ਉਹ ਵੇਚੀ ਜਾਣੀ ਚਾਹੀਦੀ ਹੈ। ਜਿਹੜਾ ਡਿਵੈਲਪਰ ਜਿਹੜਾ ਖਰੀਦੇਗਾ ਉਹ ਆਪਣੇ ਆਪ ਉਹਨੂੰ ਡਿਵੈਲਪ ਕਰ ਲੇਗਾ, ਜਿੱਦਾਂ ਹੋਰ ਜਗ੍ਹਾ ਹੁੰਦਾ। ਔਰ ਇਸੀ ਮਾਮਲੇ 'ਚ ਨਾ ਸਿਰਫ ਸੀਬੀਆਈ ਨੂੰ ਕੰਪਲੇਂਟ ਦਿੱਤੀ ਗਈ ਹੈ, ਬਲਕਿ ਕਮਿਸ਼ਨਰ ਸਾਹਿਬ ਨੂੰ ਵੀ ਕੰਪਲੇਂਟ ਦੇ ਕੇ ਇਹ ਕਿਹਾ ਗਿਆ ਹੈ ਕਿ ਕਾਰਪੋਰੇਸ਼ਨ ਦੀ ਜਿਹੜੀ ਮੀਟਿੰਗ ਹੈਗੀ ਹੈ, ਜਿਸ ਵਿੱਚ ਇਸ ਤਰ੍ਹਾਂ ਦੇ ਏਜੰਡੇ ਜਿਹੜੇ ਪਾਸ ਕੀਤੇ ਗਏ ਆ, ਉਹਨਾਂ ਸਾਰਿਆਂ ਨੂੰ ਨਲ ਐਂਡ ਵਾਈਡ ਡਿਕਲੇਅਰ ਕੀਤਾ ਜਾਵੇ ਔਰ ਇਸ ਤਰ੍ਹਾਂ ਦੇ ਏਜੰਡਿਆਂ ਤੇ ਦੁਬਾਰਾ ਲਿਆਂਦੇ ਜਾਣ ਔਰ ਉਸ 'ਚ ਕਾਰਪੋਰੇਸ਼ਨ ਵਿੱਚ ਚਰਚਾ ਹੋਣੀ ਚਾਹੀਦੀ ਹੈ। ਹੁਣ ਦੇਖਣਾ ਇਹ ਹੈ ਕਿ ਇਹਨਾਂ ਦੀ ਗੱਲ ਦੇ ਉੱਤੇ ਕਿੰਨੀ ਕੁ ਸੁਣਵਾਈ ਹੁੰਦੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਅਨਿਲ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।